ਪੰਜਾਬ ਦਾ ਮੁੱਖ ਮੰਤਰੀ ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੇ ਪਹਿਲਾਂ ਮੁੱਖ ਮੰਤਰੀ ਇੱਥੇ ਰਹੇ ਨੇ ਉਹਨਾਂ ਨੇ ਪੰਜਾਬ ਤਾਂ ਵੇਚੇ ਹੀ ਸੀ ਪੰਜਾਬ ਦੇ ਹੱਕ ਹਿੱਤ ਵੇਚੇ ਪੰਜਾਬ ਦੇ ਸਮੇਂ-ਸਮੇਂ ਤੇ ਚਾਹੇ ਉਹ ਕੈਪਟਨ ਰਿਆ ਚਾਹੇ ਬਾਦਲ ਰਹੇ ਨੇ ਚਾਹੇ ਕੋ ਹੋ ਰਿਹਾ ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਲਈ ਜਿਹੜੀਆਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਪੰਜਾਬ ਦੇ ਹੱਕ ਵੇਚਦੇ ਰਹੇ ਨੇ ਵਾਰ ਇਹ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪ ਦਾ ਹੱਕ ਹੀ ਵੇਚਤਾ ਪਹਿਲਾਂ ਸੁਣ ਲੋ ਮਾੜਾ ਜ ਆ ਜਿਹੜੇ ਆਪਣੇ ਖਜ਼ਾਨਾ ਮੰਤਰੀ ਜੀਮਾ ਸਾਹਿਬ ਨੇ ਉਹ ਕੀ ਕਹਿ ਰਹੇ ਆ ਫਿਰ ਆਪਾਂ ਗੱਲਬਾਤ ਕਰਦੇ ਆ ਸਰਪੰਚ ਸਿੰਘ ਮਾਜ ਦੀ ਗਵਾਹੀ ਛੋਇਆ ਗਿਆ ਕਿ ਜਿਹੜਾ ਪੀਆ ਪੀਪੀਡੀ ਐਕਟ ਆ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾ ਉਹ ਸਾਰਿਆਂ ਦਾ ਜਿਵੇਂ ਜਿਹੜਾ ਗੱਲ ਕਰ ਲਵਾਂ ਗਮਾਟਾ ਗਲਾਟਾ ਜਿਹੜੀਆਂ ਅਥਾਰਟੀਆਂ ਹਾਊਸਿੰਗ ਦੀਆਂ ਗਮਾਟਾ ਗਲਾਟਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧਾ ਜਲੰਧਾ ਡਿਵੈਲਪਮੈਂਟ ਅਥਾਰਟੀ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਅਨੰਦਪੁਰ ਸਾਹਿਬ ਅਰਬਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਸਾਨੂੰ ਅਬਰਵਲ ਸੀਐਫ ਸਾਹਿਬ ਉਦੇਸ਼ ਕੀ ਆਗਾ ਇਹਦੇ ਅੰਦਰ ਇੱਕ ਵੱਡੀ ਟ੍ਰਾਂਸਫਰੈਂਸ ਲੈਂਦੀ ਆ ਕਿ ਜਿਹਦੇ ਅੰਦਰ ਸਾਰੀ ਜਿਹੜੀ ਅਸੀਂ ਹੁਣ ਪਾਵਰ ਜਿਹੜੀਆਂ ਨੇ ਅੰਦਰਵਲ ਟੀਪ ਸੈਕਟਰ ਦਿੱਤੀਆਂ ਲੱਗੀਆਂ ਤਾਂ ਕਿ ਟੀਪ ਸੈਕਟਰ ਇਹਨਾਂ ਸਾਰੀਆਂ ਤੁਸੀਂ ਸੁਣਿਆ ਚੀਮਾ ਸਾਹਿਬ ਨੂੰ ਕਿ ਜਿਹੜਾ ਪੰਜਾਬ ਦੀਆਂ ਜਿੰਨੀਆਂ ਅਥਾਰਟੀਆਂ ਨੇ ਬੋਰਡ ਨੇ ਪੁੱਡਾ ਗਮਾਡਾ ਅਗਲਾਡਾ ਬੀਡੀਏ ਏਡੀਏ ਜਾਂ ਜਿੰਨੇ ਜ਼ਿਲ੍ਹਿਆਂ ਦੀਆਂ ਵਿਕਾਸ ਅਥਾਰਟੀਆਂ ਨੇ ਉਹਦਾ ਸਾਰਾ ਜਿਹੜਾ ਕੰਮਕਾਰ ਉਹ ਪਹਿਲਾਂ ਮੁੱਖ ਮੰਤਰੀ ਪੰਜਾਬ ਦੇਖਦੇ ਹੁੰਦੇ ਸੀ ਹੁਣ ਮੁੱਖ ਮੰਤਰੀ ਕੋਲੋਂ ਸਾਰੀਆਂ ਪਾਵਰਾਂ ਖੋਹ ਕੇ ਜਿਹੜਾ ਪੰਜਾਬ ਦਾ ਚੀਫ ਸਕੱਤਰ ਜਿਹੜਾ ਪੰਜਾਬ ਦਾ ਮੁੱਖ ਸਕੱਤਰ ਆ ਉਹਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ ਜਣੇ ਹੁਣ ਸਾਡੇ ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ ਹੁਣ ਤਾਂ ਯਾਰ ਸਾਡਾ ਲਮਾ ਹੀ ਪਾ ਲਿਆ ਇਹਨਾਂ ਨੇ ਬੇਸ਼ੀ ਗੇ ਇਹਨਾਂ ਦੇ ਮੁਰੇ ਪੁਆਂ ਸਾਰੇ ਤੇਰੇ ਕੋਲ ਕੱਲੇ ਹੁਣ ਚੁਟਕਲੇ ਕਹਾਣੀਆਂ ਉਹਨੂੰ ਤੰਜ ਕਸ ਲਿਆ ਉਹਨੂੰ ਤੰਜ ਕਸ ਲਿਆ ਉਹ ਕੁਛ ਰਹਿ ਗਿਆ ਪਾਪਰਾ ਪੂਪਰਾ ਮਿੱਤਰਾ ਤੇਰੀਆਂ ਸਾਰੀਆਂ ਖੋਲੀਆਂ ਇਹਨਾਂ ਨੇ ਡੱਕਾ ਤੇਰੇ ਪੱਲੇ ਛੱਡਿਆ ਨਹੀਂ ਇੱਕ ਮੁੱਖ ਮੰਤਰੀ ਨੂੰ ਲੋਕ ਚੁਣਦੇ ਨੇ ਲੋਕਾਂ ਦੇ ਚੁਣੇ ਹੋਏ ਨੁਮਾਇंदे ਐਮ ਐਲ ਏ ਚੁਣਦੇ ਨੇ ਉਦੇ ਕੋਲੇ ਅਧਿਕਾਰ ਹੁੰਦਾ ਤੇ ਉਹ ਗਾਹਾਂ ਆਪਣਾ ਮੁੱਖ ਸਕੱਤਰ ਚੁਣਦਾ ਚੀਫ ਸੈਕਟਰੀ ਲਾਉਂਦਾ ਤੇ ਉਹ ਚੀਫ ਸੈਕਟਰੀ ਕੋਲੇ ਸਾਰੀਆਂ ਪਾਵਰਾਂ ਦਿੱਤੀਆਂ ਵੀ ਜੋ ਕਰਨਾ ਹੈ ਗਵਾੜਾ ਦਾ ਜੋ ਗਲਾੜਾ ਦਾ ਜੋ ਪੁੱਡਾ ਦਾ ਜੋ ਵੀ ਕਰਨਾ ਕੱਤਰ ਨੂੰ ਸਾਰਾ ਹੁਣ ਚੀਫ ਸੈਕਟਰੀ ਦੇਖੂਗਾ ਜੀ ਇਹਦੇ ਪਿੱਛੇ ਕਾਰਨ ਕੀ ਹੈ ਕਾਰਨ ਬੜਾ ਸਾਫ਼ ਹੈ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੱਬਣ ਲਈ ਖੋਣ ਲਈ ਫਿਰਦੇ ਆ ਆਰਬਨ ਸਟ੍ਰੈਟਾ ਬਣਾਉਣ ਲਈ ਫਿਰਦੇ ਆ ਉਹਦੇ ਲਈ ਇਹ ਰਾਹ ਸਾਫ਼ ਕੀਤਾ ਗਿਆ ਵੀ ਕੱਲ ਨੂੰ ਕਿਸੇ ਮੁੱਖ ਮੰਤਰੀ ਤੋਂ ਪੁੱਛਣ ਦੀ ਲੋੜ ਨਹੀਂ ਚੁੱਪ ਕਰਕੇ ਇੱਕ ਜ਼ਿਲ੍ਹੇ ਦਾ ਡੀਸੀ ਇੱਕ ਚੀਫ ਸਕੱਟਰੀ ਆ ਉਦੋਂ ਦਸਖਤ ਕਰਾਓ ਤੇ ਸਾਰਾ ਕੁਝ ਜਿਹੜੀਆਂ ਜ਼ਮੀਨਾਂ ਆਪਾਂ ਆ 24 25 ਹਜ਼ਾਰ ਇੱਕ ਜਿਹੜੀ ਲੁਧਿਆਣਾ ਤੇ ਮੋਗਾ ਉਸ ਤੋਂ ਬਾਅਦ ਲੱਖਾਂ ਏਕੜ ਜ਼ਮੀਨ ਜਿਹੜੀ ਪੰਜਾਬ ਦੀ ਅਰਬਸਟੇਟਾਂ ਦੇ ਵਿੱਚ ਦੱਬਣ ਜਾ ਰਹੇ ਆ ਇਹਨਾਂ ਨੂੰ ਪਤਾ ਤਾਂ ਲੱਗ ਗਿਆ ਵੀ ਅਸੀਂ ਸਾਲ ਦੂਡ ਸਾਲ ਸਮਾਂ ਰਹਿ ਗਿਆ ਆਉਂਦੇ ਅਸੀਂ ਹੈ ਨਹੀਂ ਦੋਨੇ ਹੱਥੀ ਲੁੱਟ ਲੋ ਹੁਣ ਪੰਜਾਬ ਨੂੰ ਅੱਜ ਜਿੰਨੀਆਂ ਹੁਣ ਸੈਂਟਰ ਨੇ ਵੀ ਜਿਹੜੀ ਕਰਜ਼ੇ ਦੀ ਜਿਹੜੀ ਹੱਦ ਸੀਗੀ ਉਹ ਕੁਛ ਹੱਦ ਤੱਕ ਖਤਮ ਕੀਤੀ ਹੈ ਉਹਨਾਂ ਨੇ ਜਿਹੜੀ ਮਿਆਦ ਸੀਗੀ ਉਹ ਵੀ ਇਹਨਾਂ ਨੇ ਦੇਖਿਆ ਵੀ ਹੁਣ ਉਧਰੋਂ ਵੀ ਪੈਸਾ ਆ ਜਾਣਾ ਹੈ ਉਹ ਵੀ ਸਾਰਾ ਆਪਾਂ ਕਿਵੇਂ ਹੜ ਆਪਣਾ ਸੂ ਸਾਰੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਸਿਰਫ ਇੱਕ ਨਾਂ ਦਾ ਮੁੱਖ ਮੰਤਰੀ ਹੈ ਇੱਕ ਰਬੜ ਦੀ ਮੋਹਰ ਆਹੇ ਮੁੱਖ ਮੰਤਰੀ ਹੋਰ ਭਰਾਵੋ ਇਹਦੇ ਪੱਲੇ ਕੱਖ ਨਹੀਂ ਹੈਗਾ ਬਿਲਕੁਲ ਸਾਰਾ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦਾ ਸ਼ਿਸ਼ੋਦੀਏ ਵਰਗਿਆਂ ਦਾ ਕੇਜਰੀਵਾਲ ਵਰਗਿਆਂ ਦਾ ਅਰਨੋ ਨਹਿਰ ਵਰਗਿਆਂ ਦਾ ਬੈਬਕ ਕੁਮਾਰ ਵਰਗਿਆਂ ਦਾ ਸਾਰਾ ਕੰਟਰੋਲ ਉਹਨਾਂ ਦਾ ਹੋ ਚੁੱਕਿਆ। ਤੇ ਪਿੱਛੇ ਜਿਹੜਾ ਇਹਦਾ ਸਾਰੀ ਇਹਦੀ ਟੀਮ ਸੀਗੀ ਭਵੰਤਮਾਨ ਦੀ ਉਹ ਵੀ ਸਾਰੀ ਕੱਢ ਕੇ ਬਾਹਰ ਮਾਰੀ ਅਗਲਿਆਂ ਨੇ ਤੇ ਆਪਣੇ ਬੰਦੇ ਲਿਆ ਕੇ ਬਿਠਾਤੇ। ਹੁਣੇ ਸੋਚਣ ਵਾਲੀ ਗੱਲ ਹੈ ਵੀ ਜਿਹੜਾ ਭਵੰਸਿਓਂ ਕਹਿੰਦਾ ਹੁੰਦਾ ਸੀ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲੂਗੀ ਪਿੰਡਾਂ ਚੋਂ ਚੱਲੂਗੀ ਸ਼ਹਿਰਾਂ ਤੋਂ ਚੱਲੂਗੀ ਮੁਹੱਲਿਆਂ ਤੋਂ ਚੱਲੂਗੀ ਉਹ ਸਰਕਾਰ ਅਜ ਕਿੱਥੋਂ ਚੱਲ ਰਹੀ ਹੈ ਦਿੱਲੀ ਵਾਲੇ ਜਿਹੜੇ ਹਾਰੇ ਹੋਏ ਨਕਾਰੇ ਹੋਏ ਲੋਕਾਂ ਦੇ ਦਵੱਲੇ ਹੋਏ ਅੱਜ ਉਹ ਸਰਕਾਰ ਚਲਾ ਰਹੇ ਆ ਬਾਹਮ ਰੋੜ ਕੇ ਪਾਂਸਿਆਂ ਦੀ ਇਹ ਪਿੱਛੇ ਆਟਾ ਆਸੀਂ ਦੇਖਾਂਗੇ ਪਾਂਸਿਆਂ ਬਹੁ ਵੜਕਾ ਮਾਰ ਲਿਆ ਹੁਣ ਤੇਰੇ ਕੋਲ ਸਮਾਂ ਹੈ ਜੇ ਮਾੜੀ ਮੋਟਿਆ ਤੂੰ ਤੰਤ ਹੈਗਾ ਜਾਨ ਹੈਗੀ ਲੱਤਾਂ ਚ ਤਾਂ ਇਹਨਾਂ ਦੇ ਅੱਗੇ ਖੜਾ ਕੇ ਕਿਆ ਕੰਮ ਨਹੀਂ ਮੈਂ ਹੁਣ ਉਹਨਾਂ ਨੇ ਤੁਸੀਂ ਗਏ ਤਾਂ ਹੈਗੀ ਇਹ ਤਾਂ ਗੱਲ ਸਾਫ਼ ਹੈ ਪਰ ਦੂਜੇ ਪਾਸੇ ਮੈਂ ਗੱਲ ਹੋਰ ਕਹਿਣੀ ਚਾਹਣਾ ਹੈ ਇਸ ਮਸਲੇ ਤੇ ਮੈਂ ਦੇਖਿਆ ਅਕਾਲੀ ਦਲ ਬਾਦਲ ਦੇ ਬੰਦੇ ਬੋਲ ਰਹੇ ਨੇ ਸੁਖਬੀਲ ਬਾਦਲ ਬੋਲ ਰਿਹਾ ਹੈ ਕਾਂਗਰਸ ਦੇ ਬੰਦੇ ਬੋਲ ਰਹੇ ਨੇ ਬਾਜਵੇ ਵਰਗੇ ਬੜਿੰਗ ਵਰਗੇ ਇਹਨਾਂ ਨੂੰ ਹੀ ਮੇਰਾ ਸਵਾਲ ਆ ਵੀ ਜਦੋਂ ਤੁਸੀਂ ਸਰਕਾਰਾਂ 'ਚ ਰਹੇ ਹੋ ਤੁਸੀਂ ਕੀ ਕੀਤਾ ਤੁਸੀਂ ਬਿਤੇਰੀ ਕੁਝ ਕਰਦੇ ਰਹੇ ਹੋ ਅੱਜ ਤੋਂ ਤੁਸੀਂ ਆ ਨਵਾਂ ਚੰਡੀਗੜ੍ਹ ਬਸਾਇਆ ਹੈ ਤੇ ਆ ਲੈਂਡ ਪੂਲਿੰਗ ਵਾਲੀ ਨੀਤੀ ਜਿਹੜੀ ਤੁਸੀਂ ਲੈ ਕੇ ਆਏ ਆ ਪਹਿਲਾਂ ਆਪਣੇ ਚਿਹਤਿਆਂ ਨੂੰ ਸਾਰੀਆਂ ਜਾਂ ਆਪ ਜਮੀਨਾਂ ਲੈ ਲਈਆਂ ਤੇ ਮੁੜ ਕਿਥੇ ਮੋਟਾ ਪੈਸਾ ਕਮਾਇਆ ਦੋਨਾਂ ਸਰਕਾਰਾਂ ਵੇਲੇ ਤੁਸੀਂ ਜਾਣ ਬੁੱਝ ਕੇ ਚੰਡੀਗੜ੍ਹ ਤੋਂ ਆਪਣਾ ਹੱਕ ਖਤਮ ਕੀਤਾ ਤੁਸੀਂ ਉਥੇ ਭਰਤੀਆਂ ਨਹੀਂ ਕੀਤੀਆਂ ਚਾਹੇ ਚੰਡੀਗੜ੍ਹ ਦੇ ਵਿੱਚ ਹੋਵੇ ਚਾਹੇ BBMB ਦੇ ਵਿੱਚ ਹੋਵੇ ਉਥੋਂ ਤੁਸੀਂ ਜਿੰਨੇ ਦਫ਼ਤਰ ਸੀਗੇ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਜਿੰਨੇ ਆਧਾਰੇ ਸੀਗੇ ਸਾਰਿਆਂ ਨੂੰ ਚੱਕ ਕੇ ਤੁਸੀਂ ਮਹੱਲੀ ਲਿਆਏ ਜਣੇ ਆਪ ਹੀ ਚੰਡੀਗੜ੍ਹ ਛੱਡਿਆ ਅੱਜੇ ਬੋਲ ਰਹੇ ਨੇ ਵੀ ਇਹਨਾਂ ਨੇ ਐ ਕਰਤਾ ਇਹਨਾਂ ਨੇ ਐ ਕਰਤਾ ਇਹਦਾ ਕਾਦੀ ਦੇਹੇ ਨੇ ਤੁਸੀਂ ਆਪਣਾ ਵੇਲਾ ਭੁੱਲ ਗਏ ਤੁਸੀਂ ਵੀ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਸਾਰੇ ਪੰਜਾਬ ਦੇ ਹੱਕਹਿਤ ਵੇਚਦੇ ਰਹੇ ਹੋ ਜੋ ਪੰਜਾਬ ਦੇ ਲੋਕੋ ਸੋਨੂੰ ਮੈਂ ਇੱਕੋ ਹੀ ਅਪੀਲ ਕਰਦਾ ਜਿੰਨੀਆਂ ਵੀ ਆ ਸੈਂਟਰ ਆ ਆਪਣੀਆਂ ਕੇਂਦਰ ਦੀਆਂ ਜਿੰਨੀਆਂ ਵੀ ਆਪਣੀਆਂ ਪਾਰਟੀਆਂ ਨੇ ਚਾਹੇ ਭਾਜਪੀ ਦੇ ਨਾਲ ਕਾਂਗਰਸ ਦੀ ਸਾਝ ਰਹੀ ਹੈ ਇਹਨਾਂ ਨੇ ਵੀ ਪੰਜਾਬ ਦਾ ਬੁਰਾ ਹਾਲ ਹੀ ਕੀਤਾ ਬਰਬਾਦ ਹੀ ਕੀਤਾ ਪੰਜਾਬ ਨੂੰ ਵੇਚਿਆ ਹੀ ਹੈ ਚਾਹੇ ਕਾਂਗਰਸ ਰਹੀ ਹੈ ਇਹਨਾਂ ਨੇ ਪੰਜਾਬ ਦਾ ਹਾਲ ਹੀ ਕੀਤਾ ਹੁਣ ਆ ਜਿਹੜੇ ਦਿੱਲੀ ਤੋਂ ਚੱਲਦਾ ਇਹਨੇ ਵੀ ਹਾਲ ਉਹੀ ਕਰਤਾ ਸੋ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਦਾ ਹੋਈ ਭਲਾ ਹੋਵੇ ਪੰਜਾਬ ਦਾ ਫਾਇਦਾ ਹੋਵੇ ਤਾਂ ਸਾਨੂੰ ਲੋੜ ਹੈ ਐਸ ਵੇਲੇ ਕਿਸੇ ਪੰਜਾਬ ਦੀ ਇੱਕ ਧਿਰ ਦੇ ਨਾਲ ਖੜਨ ਦੀ ਤੇ ਜਿੰਨੀਆਂ ਪੰਜਾਬ ਦੀਆਂ ਹਤਾਸ਼ੀ ਹਮੈਤੀ ਦਰਦੀ ਧਿਰਾਂ ਇੱਥੇ ਫਿਰਦੇ ਨੇ ਉਹਨਾਂ ਨੂੰ ਲੋੜ ਹੈ ਇਕੱਠੇ ਹੋ ਕੇ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਮਸਲਾ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਯਾਰ ਛੱਡ ਦਿਓ ਮੇਰਾ ਵੀਰ ਅਸੀਂ ਉਸ ਧੜੇ ਦੇ ਆਂ ਅਸੀਂ ਇਸ ਧੜੇ ਦੇ ਆਂ ਅਸੀਂ 30 ਸਾਲ ਤੋਂ ਉਧਰ ਆਂ ਅਸੀਂ 40 ਸਾਲ ਤੋਂ ਇੱਧਰ ਆਂ ਇਹ ਗੱਲਾਂ ਛੱਡ ਦਿਓ ਅੱਜ ਧੜਿਆਂ ਨਾਲ ਖੜਨ ਦੀ ਲੋੜ ਨਹੀਂ ਅੱਜ ਕਿਸੇ ਸਿਆਸੀ ਪਾਰਟੀਆਂ ਨਾਲ ਖੜਨ ਦੀ ਲੋੜ ਨਹੀਂ ਅੱਜ ਆਪਣੇ ਹਿੱਤਾਂ ਨੂੰ ਦੇਖਣ ਦੀ ਲੋੜ ਨਹੀਂ ਆਪਣੇ ਕੋਈ ਹਿੱਤ ਪੂਰਨ ਦੇ ਲਈ ਪੂਰੇ ਕਰਨ ਲਈ ਕੋਈ ਲਾਲਚ ਬਸ ਅਸੀਂ ਸਾਰਾ ਕੁਝ ਆਪਣਾ ਦਾਤੇ ਲਾ ਰਹੇ ਆਂ ਸਾਡੀਆਂ ਨਸਲਾਂ ਸਾਡੇ ਪਾਣੀ ਸਾਡੀ ਜਵਾਨੀ ਸਾਡੀ ਕਿਸਾਨੀ ਸਾਡਾ ਮਜ਼ਦੂਰ ਸਾਡਾ ਹਰ ਵਰਗ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਆ ਇੱਥੇ ਕਮਾਲੂ ਪਿੰਡ ਕਮਾਲੂ ਪਿੰਡ ਤਲਵੰਡੀ ਸਾਬੋ ਦੇ ਕੋਲੇ ਪਿੰਡ ਉੱਥੇ ਇੱਕ ਰੈੱਡ ਜ਼ੋਨ ਦੀ ਜਿਹੜੀ ਮਤਲਬ ਕਿ ਆਪਣੀ ਹੈਗੀ ਆ ਆਪਣੀ ਰੈੱਡ ਕੈਟਾਗਰੀ ਦੇ ਵਿੱਚ ਆਉਂਦੀ ਫੈਕਟਰੀ ਐ ਟਾਇਰਾਂ ਦੀ ਲਾਰੇ ਆ ਤਲਵੰਡੀ ਸਾਬੋ ਦੇ ਕੋਲੇ ਟਾਇਰਾਂ ਦੀ ਫੈਕਟਰੀ ਲੱਗੀ ਹੋਈ ਆ ਬੁਰਾ ਹਾਲ ਕਰਤਾ ਉਹਨਾਂ ਲੋਕਾਂ ਦਾ ਉਸ ਲੋਕ ਧਰਨਾ ਲਾਈ ਬੈਠੇ ਆ ਐਸਚੋ ਰਾਮਾ ਆ ਕੇ ਸਰੇਮ ਤਕਬੀਰਿਆ ਰਾਮਾ ਮੰਡੀ ਅਸਚ ਜੜਾ ਲੱਗਿਆ ਧਮਕੀ ਦੇ ਰਿਹਾ ਕਿ ਮੈਂ ਸਾਨੂੰ ਦੇਖੂਗਾ ਸਰਪੰਚ ਨੂੰ ਕਹਿ ਰਿਹਾ ਹੁਣ ਉੱਥੇ ਤੁਸੀਂ ਦੇਖੋ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਨਾ ਕਿਉਂਕਿ ਮੈਂ ਵੀ ਚੋਣ ਬਹਿੰਡਾ ਲੋਕ ਸਭਾ ਹਰਕਤ ਤੋਂ ਡੜੀ ਹੈ ਹੁਣ ਤਲਵੰਡੀ ਸਾਹਿਬ ਉਹਦੇ ਲੋਕੋ ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਬਾਦਲਾ ਨੂੰ ਪਾਈਆਂ ਖੜੂ ਦੀ ਬੀਬੀ ਹਰ ਹਰਸ ਮਰਤਾ ਕੇ ਛੋੜ ਨਾਲ ਖੜੋਨਾਂਗੇ ਜੀਤਵਿੰਦਰ ਵਰਗੇ ਤੇ ਦੂਜੇ ਤੀਜੇ ਜਿਹੜੇ ਹੋਰ ਛੋੜੇ ਆ ਸੀਗੇ ਕਾਲੀਦਲ ਦੇ ਜਾਂ ਬੌਕਰ ਵਾਲੇ ਜਾਂ ਖੁੜੀਏ ਵਰਗੇ ਜਾ ਜਾ ਬਲਜਿੰਦਰ ਖਾਲ ਜਿਹੜੀ ਹੈਗੀ ਤਲਵੰਡੀ ਸਾਹਿਬ ਉਹ ਤੋਂ ਐਮ ਐਲ ਏ ਆ ਖੜੂਗਾ ਕੋਈ ਅਸਲ ਇੰਨਾ ਮੁੱਦਿਆਂ ਦੇ ਸੋਚਣ ਦੀ ਲੋੜ ਆ ਤੁਹਾਡਾ ਪਾਣੀ ਪੀਣ ਵਾਲਾ ਰਿਹਾ ਨਹੀਂ ਪੰਜਾਬ ਦਾ ਸਾਰਾ ਪਾਣੀ ਗੈਰਿਲਾ ਹੋ ਚੁੱਕਿਆ ਬੁਰਾ ਹਾਲ ਆ ਹਸਪਤਾਲ ਭਰੇ ਪਿਆ ਜਵਾਕ ਮਰ ਰਹੇ ਛੋਟੇ ਛੋਟੇ ਬੜੀਆਂ ਭਿਆਨਕ ਬਿਮਾਰੀਆਂ ਦੇ ਨਾਲ ਮਸਲੇ ਇਹ ਨੇ ਵੀ ਅਸੀਂ ਪਾਣੀ ਕਿਵੇਂ ਬਚਾਉਣਾ ਪਾਣੀ ਸਾਫ਼ ਕਿਵੇਂ ਕਰਨਾ ਆਪਣੀ ਧਰਤੀ ਕਿਵੇਂ ਬਚਾਉਣੀ ਹੈ ਆਪਣੀਆਂ ਹਵਾਵਾਂ ਕਿਵੇਂ ਸ਼ੁੱਧ ਕਰਨੀਆਂ ਸਾਫ਼ ਕਰਨੀਆਂ ਆਪਣੀ ਬੂਲੀ ਕਿਵੇਂ ਬਚਾਉਣੀ ਹੈ ਸਾਡੀਆਂ ਨਸਲਾਂ ਦੇ ਰਹਿਣ ਜੋਗੇ ਪੰਜਾਬ ਰਹੂਗਾ ਕਿ ਨਹੀਂ ਰਹੂਗਾ ਸਵਾਲ ਇਹ ਆ ਯਾਰ ਸਵਾਲ ਇਹ ਨਹੀਂ ਉਹ ਜਿੱਤ ਗਿਆ ਉਹ ਹਾਰ ਗਿਆ ਐਸ ਵੇਲੇ ਜਿੰਨੀ ਪੰਜਾਬ ਦੀ ਲੀਡਰਸ਼ਿਪ ਹੈ ਸਾਰੇ ਚੋਰ ਠੱਗ ਲਟੇਰੇ ਗਦਾਰ ਇਕੱਠੇ ਹੋਏ ਹੋਏ ਤੇ ਬਰਬਾਦ ਕਰਨ ਦੇ ਲਈ ਤੇ ਅਸੀਂ ਮੰਗ ਗੰਦਾਬਾਦ ਮਰਦਾਬਾਦ ਕਰਨ ਲਿਆ ਸਾਡੀ ਕੋਈ ਉੱਥੋਂ ਤੱਕ ਸੋਚ ਹੀ ਨਹੀਂ ਜਾਂਦੀ ਵੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਾ ਰਹੇ ਪੰਜਾਬ ਦੇ ਨਾਲ ਕੀ ਵਾਪਰ ਰਿਹਾ ਹੈ ਜਾਂ ਪੰਜਾਬ ਨਾਲ ਕੀ ਹੋਊਗਾ ਸੋ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬ ਦੇ ਲੋਕੋ ਅੱਜ ਸੋਚਣ ਦਾ ਵੇਲਾ ਸਮਝਣ ਦਾ ਵੇਲਾ ਕੁਝ ਕਰਨ ਦਾ ਸਮਾਂ ਸੋਚ ਕੇ ਕਿ ਅਸੀਂ ਪੰਜਾਬ ਲਈ ਇਕੱਠੇ ਹੋ ਕੇ ਖੜਗੇ ਬਾਕੀ ਸਾਰੀਆਂ ਗੱਲਾਂ ਸੀ ਪਿੱਛੇ ਸੜਦਰੀ ਸਾਡੇ ਲਈ ਕੋਈ ਪਾਰਟੀ ਕੋਈ ਧੜਾ ਫੇਰਾਂ ਨਹੀਂ ਹੁਣ ਜੇ ਸਾਡੀ ਪੰਜਾਬ ਪਿਆਰ ਹੋਣਾ ਚਾਹੀਦਾ ਹੈ ਜੇ ਪੰਜਾਬ ਨੂੰ ਪਿਆਰ ਕਰਾਂਗੇ ਤਾਂ ਹੀ ਤੁਸੀਂ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਸੁਰੱਖਿਤ ਕਰੋਗੇ ਸੋ ਆਹ ਸਾਡੇ ਸਾਹਮਣੇ ਮੈਂ ਜਿਹੜਾ ਥੋੜਾ ਯਾਰ ਭਵਾਂਸਿਆਂ ਉਹ ਵੱਡੀਆਂ-ਵੱਡੀਆਂ ਗੱਲਾਂ ਮਾਰਦਾ ਖੜ ਕੇ ਸਟੇਜਾਂ ਤੇ ਤੇ ਹਾਲਾਤ ਤੇਰੇ ਦੇਖ ਲੋ ਕੀ ਕਰਦੇ ਆਂਦੇ ਨੇ ਕੱਲਾ ਵਾ ਸੁਣੇ ਦੇ ਐਨ ਉਹ ਗੱਲਾਂ ਜਿਵੇਂ ਸੱਪ ਦੇ ਦੰਦ ਕੱਢ ਦਿੰਦੇ ਆਂ ਖੱਟੇ ਕਰ ਦਿੰਦੇ ਦੰਦ ਤੇ ਉਦੋਂ ਵਾ ਸੱਪ ਡੰਗ ਵੀ ਮਾਰੀ ਜਾਵੇ ਉਹ ਖਲ ਭਵਾਂਸਿਆਂ ਨਾਲ ਕਰਤੀ ਇਹਨਾਂ ਨੇ ਹੁਣ ਜੋ ਮਰਜ਼ੀ ਡੰਗ ਡੂੰਗ ਮਾਰੀ ਜਾ ਭਵਾਂਸਿਆਂ ਚਾਹੇ ਸੁਖਬੀਰ ਬਾਦ ਨੂੰ ਕੱਢੀ ਜਾ ਚਾਹੇ ਮਜੀਠੀਏ ਨੂੰ ਕੱਢੀ ਜਾ ਚਾਹੇ ਬੜਿੰਗ ਨੂੰ ਕੱਢੀ ਜਾ ਜਿਹਨੂੰ ਬਾਜਵੇ ਨੂੰ ਕੱਢੀ ਜਾ ਜਿਹਨੂੰ ਮਰਜ਼ੀ ਕੱਢੀ ਜਾ ਅਸਲ ਅਗਲੇ ਨੇ ਤੇਰਾ ਐਨ ਸੂਪੜਾ ਸਾਫ ਕਰਕੇ ਹੋਸਰਤ ਨੂੰ ਹੋਰ 4 ਮਹੀਨਿਆਂ ਬਾਅਦ 2 ਮਹੀਨਿਆਂ ਬਾਅਦ ਲਾਹੀ ਨਦੇ ਨ ਪਤਾ ਨਹੀਂ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ-ਬਾਰ ਮੇਰੀ ਇਹ ਪੀਲ ਆ ਯਾਰ ਹਾਲਾਤ ਪੰਜਾਬ ਦੇ ਬਹੁਤ ਜਿਆਦੇ ਗੰਭੀਰ ਤੇ ਚਿੰਤਾਜਨਕ ਹੁੰਦੇ ਜਾਂਦੇ ਆ ਸੋ ਆਓ ਆਪਾਂ ਯਾਰ ਉੱਠ ਕੇ ਇੰਨਾਂ ਗੱਲਾਂ ਬਾਰੇ ਸੋਚੀਏ ਇਧਰਲੇ ਉਧਰਲੇ ਮਸਲਿਆਂ ਤੋਂ ਉਹ ਮਸਲੇ ਵਿੱਚ ਸੇ ਉਲਝ ਗਏ ਉਹ ਮਸਲੇ ਵਿੱਚ ਸੇ ਉਲਝ ਗਏ ਗਾਲੋ ਗਾਲੀ ਹੋਣ ਲੱਗੇ মিডিਆ ਤੇ ਆ ਕੇ ਇੰਨਾਂ ਗੱਲਾਂ ਨੂੰ ਛੱਡ ਕੇ ਸਾਨੂੰ ਸੋਚਣ ਦੀ ਲੋੜ ਹੈ ਸਮਾਂ ਬਹੁਤ ਜਿਆਦਾ ਪਿਆਰ ਕਾ